ਉਹ ਚੀਜ਼ ਨਜ਼ਰ ਆਉਣ ਲੱਗ ਪਈ ਆ।
ਇਹਨਾਂ ਨੂੰ ਬਾਹਰ ਆਂਦੀ, ਆਪਾਂ ਗੱਫਾ ਛੱਕ ਕੇ ਹੀ ਆਵੇ ਲੰਗਰ ਲੱਭ ਲਾਂਗੇ ਨਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਅੱਜ ਦੇ ਵਲੌਗ ਦੀ ਸ਼ੁਰੂਆਤ ਆਪਾਂ ਜੀ ਗੁਰੂ ਘਰ ਤੋਂ ਹੀ ਕਰਾਂਗੇ। ਦੇਖੋ ਜੀ, ਸਵੇਰੇ ਸਵੇਰੇ ਸਟੈਂਡ ਫੁੱਲ ਹੋ ਚੁੱਕਾ ਹੈ ਔਰ ਸੰਗਤ ਦਾ ਦੇਖੋ ਜੀ, ਠਾਠਾਂ ਮਾਰਦਾ ਇਕੱਠ ਦੇਖ ਲਓ ਜੀ। ਔਰ ਅੱਜ ਤੁਹਾਨੂੰ ਕਰਾਵਾਂਗੇ ਗੁਰੂ ਘਰ ਦੇ ਦਰਸ਼ਨ। ਔਰ ਜਿਹੜਾ ਗੁਰੂ ਦਾ ਪਿਆਰਾ ਅੱਜ ਨਹੀਂ ਆ ਸਕਿਆ ਮੇਲੇ ਤੇ, ਉਹ ਮੇਰੀ ਵੀਡੀਓ ਤੋਂ ਹੀ ਦਰਸ਼ਨ ਕਰ ਲੇ ਮਹਾਰਾਜ ਦੇ ਔਰ ਖੁਸ਼ੀਆਂ ਪ੍ਰਾਪਤ ਕਰੇ ਮਹਾਰਾਜ ਦੀਆਂ। ਵੀਡੀਓ ਨੂੰ ਸਕਿਪ ਕਰਕੇ ਨਾ ਜਾਇਓ ਜੀ, ਵੀਡੀਓ ਨੂੰ ਫੁੱਲ ਦੇਖਿਓ। ਔਰ ਕਿਉਂਕਿ ਜੀ ਅੱਜ ਦਾ ਦਿਨ ਬਹੁਤ ਹੀ ਖਾਸ ਵਾ, ਅੱਜ ਦੇ ਦਿਨ ਹੀ ਮਹਾਰਾਜ ਨੇ ਧੰਨ ਧੰਨ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੂੰ ਦਰਸ਼ਨ ਦਿੱਤੇ ਸੀ। ਔਰ ਮੈਂ ਚਾਹੂੰਗਾ ਕਿ ਜਿਹੜੇ ਮਹਾਰਾਜ ਦੇ ਮੁਰੀਦ ਆ, ਉਹਨਾਂ ਨੂੰ ਵੀ ਦਰਸ਼ਨ ਦੇਣ ਮਹਾਰਾਜ। ਵੈਸੇ ਤਾਂ ਮਹਾਰਾਜ ਜੀ ਰੋਜ਼ ਹੀ ਆਪਾਂ ਨੂੰ ਦਰਸ਼ਨ ਦਿੰਦੇ ਆ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਪਰ ਆਪਾਂ ਨੂੰ ਜੀ ਹਮੇਸ਼ਾ ਇਹ ਹੁੰਦਾ ਵਾ ਕਿ ਆਪਾਂ ਨੂੰ ਮਹਾਰਾਜ ਦੇ ਦਰਸ਼ਨ ਉਸੇ ਸਰੂਪ 'ਚ ਹੋਣ ਜਿਸ ਸਰੂਪ 'ਚ ਆਪਾਂ ਬਚਪਨ ਤੋਂ ਮਹਾਰਾਜ ਨੂੰ ਦੇਖਦੇ ਹੁੰਦੇ ਹਾਂ। ਜਿੱਦਾਂ ਕਿ ਆਪਾਂ ਫੋਟੋ 'ਚ ਦੇਖਦੇ ਹਾਂ ਮਹਾਰਾਜ ਦਾ ਸਰੂਪ, ਆਪਾਂ ਨੂੰ ਉਹ ਸਰੂਪ 'ਚ ਮਹਾਰਾਜ ਦਰਸ਼ਨ ਦੇਣ। ਪਰ ਆਪਾਂ ਜੀ ਨਿਮਾਣੇ ਜਿਹੇ ਬੰਦੇ ਹਾਂ, ਆਪਾਂ ਨੂੰ ਇਸ ਕਰਕੇ ਆਪਾਂ ਨੂੰ ਇੰਨੀ ਸਮਝ ਸੋਝੀ ਨਹੀਂ ਹੁੰਦੀ। ਪਰ ਜੇ ਮੈਂ ਕੁਛ ਗਲਤ ਕਹਿਣਾ ਤਾਂ ਮੈਨੂੰ ਖਿਮਾ ਕਰਿਓ। ਹਾਂਜੀ ਜੀ, ਹੁਣ ਤੁਸੀਂ ਦਰਸ਼ਨ ਕਰੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ।
ਦੇਖੋ ਜੀ, ਗੁਰੂ ਘਰ ਕਿੰਨਾ ਸੋਹਣਾ ਤੇ ਮਨਮੋਹਨ ਲੱਗਦਾ ਪਿਆ ਵਾ ਜੀ। ਔਰ ਤੁਸੀਂ ਵੀ ਕਰੋ ਦਰਸ਼ਨ, ਨਾਲੇ ਕਰੋ ਜੀ ਸੰਗਤ ਦੇ ਦਰਸ਼ਨ, ਕਿਉਂਕਿ ਜੀ ਆਪਾਂ ਨੂੰ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਮਹਾਰਾਜ ਨੇ ਕਿਸ ਰੂਪ ਵਿੱਚ ਦਰਸ਼ਨ ਦੇ ਜਾਣੇ ਆਪਾਂ ਨੂੰ। ਔਰ ਹਮੇਸ਼ਾ ਸੰਗਤ ਦਾ ਸਤਿਕਾਰ ਕਰਿਆ ਕਰੋ ਔਰ ਸੰਗਤ ਨੂੰ ਪਿਆਰ ਨਾਲ ਬੁਲਾਇਆ ਕਰੋ, ਕਿਉਂਕਿ ਆਪਾਂ ਨੂੰ ਕੋਈ ਪਤਾ ਨਹੀਂ ਹੋ ਸਕਦਾ, ਆਪਾਂ ਨੂੰ ਆਪਣੇ ਸਾਹਮਣੇ ਹੀ ਮਹਾਰਾਜ ਹੋਣ ਤਾਂ ਆਪਾਂ ਉਹਨਾਂ ਨੂੰ ਬੁਲਾਉਣ 'ਚ ਭੁੱਲਾਂ ਕਰ ਦਈਏ। ਬਾਕੀ ਜੀ ਜੇ ਮੇਰੇ ਬੋਲਣ ਵਿੱਚ ਕੋਈ ਗਲਤੀ ਹੋ ਜਾਵੇ ਤਾਂ ਮੈਨੂੰ ਖਿਮਾ ਕਰਿਓ। ਹੁਣ ਜੀ ਤੁਸੀਂ ਮੇਲੇ ਦਾ ਆਨੰਦ ਮਾਣੋ ਔਰ ਕਿਉਂਕਿ ਤੁਸੀਂ ਬੋਰ ਨਾ ਹੋ ਜਾਓ ਮੇਰੀ ਗੱਲਾਂ ਤੋਂ। ਔਰ ਆਪਾਂ ਹੁਣ ਗੱਲ ਘੱਟ ਕਰਾਂਗੇ, ਤੁਸੀਂ ਦੇਖੋ ਵੀਡੀਓ ਔਰ ਵੀਡੀਓ ਨੂੰ ਸਕਿਪ ਨਾ ਕਰਿਓ ਔਰ ਵੀਡੀਓ ਲਾਸਟ ਤੱਕ ਬਣੇ ਰਹੋ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਪ੍ਰਣ ਕਰਦੇ ਆ ਜਾਂ ਜਿਹੜੇ ਬੱਚੇ ਭਾਈ ਬੀਬੀਆਂ ਭੈਣਾਂ ਕੇ ਆਈਆਂ ਨਾਲ ਗੁਰਬਾਣੀ ਕੰਠ ਹੋਵੇ ਬੱਚੇ ਨੂੰ ਤੇ ਆਪਣਾ ਜੀਵਨ ਬਣਾਈਏ। ਭਾਈ ਮੱਖਣ ਸ਼ਾਹ ਲੁਬਾਣੇ ਨੇ ਬੜੀ ਕਿਰਪਾ ਕੀਤੀ, ਸਾਨੂੰ ਸੱਚਾ ਗੁਰੂ।
ਬਾਕੀ ਜੀ ਇੱਥੇ ਜਿਹੜਾ ਮੁੰਡਾ ਝੰਡਾ ਲੈ ਕੇ ਆਉਂਦਾ, ਚੀਕਾਂ ਮਾਰਦਾ ਆਉਂਦਾ ਸੀ ਤੇ ਝੰਡਾ ਚੱਕੀ ਫਿਰਦਾ ਜੇ। ਇਹਨੂੰ ਪਤਾ ਨਹੀਂ ਹੈ ਕਿ ਵੀ ਇਹ ਕਿੱਥੇ ਕਿਸ ਜਗ੍ਹਾ 'ਤੇ ਆਇਆ ਹੋਇਆ ਵਾ ਔਰ ਇਹ ਗੁਰੂ ਘਰ ਵਾ, ਨਾ ਕਿ ਕੋਈ ਰੈਲੀ ਆ। ਬਾਕੀ ਜੀ ਸਰਕਾਰਾਂ ਨੂੰ ਵੀ ਚਾਹੀਦਾ ਇਸ ਸਮਾਗਮ 'ਤੇ ਰੈਲੀ ਰੂਲੀ ਨਹੀਂ ਕਰਨੀ ਚਾਹੀਦੀਆਂ ਜਾਂ ਇੱਦਾਂ ਦੇ ਪੰਡਾਲ ਨਹੀਂ ਲਾਉਣੇ ਚਾਹੀਦੇ ਆ, ਰਾਜਨੀਤੀ ਨਹੀਂ ਕਰਨੀ ਚਾਹੀਦੀ ਇਸ ਸਮਾਗਮ 'ਤੇ। ਔਰ ਬਾਕੀ ਤੁਹਾਡੇ ਕੀ ਸੁਝਾਅ ਆ, ਇਹ ਕਿੰਨੇ ਪੁਰਾਣੇ ਤੋਂ ਚੱਲਦਾ ਆਉਂਦਾ, ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ, ਕਿਉਂਕਿ ਮੈਨੂੰ ਇਸ ਬਾਰੇ ਨਹੀਂ ਪਤਾ। ਬਾਕੀ ਜੀ ਹੁਣ ਸਰਕਾਰਾਂ ਨੂੰ ਛੱਡ ਕੇ ਹੁਣ ਆਪਣੀ ਵੀ ਆਪਾਂ ਗੱਲ ਕਰ ਹੀ ਲੈਂਦੇ ਹਾਂ ਕਿ ਆਪਾਂ ਵੀ ਜੀ ਨੈੱਟ ਦੇ ਉੱਤੇ ਬਸ ਪ੍ਰਚਾਰ ਕਰਨ ਜੋਗੇ ਹਾਂ। ਜੇ ਹਕੀਕਤ 'ਚ ਆਪਾਂ ਨੂੰ ਵੀ ਉਹੀ ਚੀਜ਼ਾਂ ਪਸੰਦ ਆ ਜਿਹੜੀਆਂ ਕਿ ਜਨਤਾ ਪਿੱਠ ਪਿੱਛੇ ਕਰਦੀ ਹੈ, ਜਿੱਦਾਂ ਕਿ ਟਰੈਕਟਰ ਚੁਕਾਉਣੇ ਜਾਂ ਗਾਣੇ ਲਾਉਣੇ ਟਰੈਕਟਰਾਂ 'ਤੇ ਅਤੇ ਰਾਤ ਨੂੰ ਮੇਲੇ ਵਿੱਚ ਟਰੈਕਟਰ ਘੁਮਾਉਣੇ। ਆਪਾਂ ਵੀ ਉਹਨਾਂ ਰੀਲਾਂ ਨੂੰ ਕਿੰਨਾ ਲਾਈਕ ਕਰਦੇ ਹਾਂ ਔਰ ਕਿੰਨਾ ਉਹਨਾਂ ਨੂੰ ਉਤਸ਼ਾਹਿਤ ਕਰਦੇ ਹਾਂ ਕਿ ਹਾਂਜੀ ਜੀ ਇਹ ਕਰੋ, ਹਾਂਜੀ ਜੀ ਤੁਹਾਡੇ ਵਿਊ ਬਹੁਤ ਆਉਣਗੇ। ਜੀ ਆਪਾਂ ਵੀ ਉਨੇ ਗੁਨਾਹਗਾਰ ਆ ਜਿੰਨੇ ਉਹ ਬੰਦੇ ਗੁਨਾਹਗਾਰ ਕਰਨ ਵਾਲੇ। ਔਰ ਆਪਾਂ ਨੂੰ ਇਹ ਮੇਲੇ ਇੱਦਾਂ ਨਹੀਂ ਮਨਾਉਣੇ ਚਾਹੀਦੇ ਕਿ ਹਾਂ ਹੁੱਲੜਬਾਜ਼ੀ ਕਰਨੀ ਨਹੀਂ ਚਾਹੀਦੀ। ਔਰ ਆਪਾਂ ਨੂੰ ਜਿਹੜੇ ਆਪਾਂ ਵੀਡੀਓ ਵੇਖਦੇ ਪਏ ਇੰਸਟਾਗ੍ਰਾਮ 'ਤੇ ਜਾਂ ਕੁਛ ਵੀ YouTube 'ਤੇ, ਆਪਾਂ ਨੂੰ ਲਾਈਕ ਵੀ ਨਹੀਂ ਕਰਨੇ ਚਾਹੀਦੇ ਔਰ ਵਿਊ ਵੀ ਨਹੀਂ ਦੇਣੇ ਚਾਹੀਦੇ ਉਹਨਾਂ ਨੂੰ, ਕਿ ਵੀ ਉਹ ਕੱਲ੍ਹ ਨੂੰ ਇਹ ਸੋਚਣ ਹਾਂ ਯਾਰ ਵਿਊ ਤਾਂ ਬਹੁਤ ਹੁੰਦੇ ਆ, ਆਪਣੇ ਇਹ ਕੰਮ ਵਧੀਆ ਆਪਣਾ। ਕਿਉਂਕਿ ਜੀ ਉਹ ਵਿਊ ਦੇ ਭੁੱਖੇ ਆ, ਨਾ ਕਿ ਉਹਨਾਂ ਨੂੰ ਕੋਈ ਨਹੀਂ ਲੱਗੇ ਕੋਈ ਮੇਲਾ, ਉਹਨਾਂ ਨੂੰ ਕੋਈ ਨਹੀਂ ਹੈਗੇ ਮਰਿਆਦਾ। ਬਾਕੀ ਜੀ ਮੇਰਾ ਕੰਮ ਸੀ ਤੁਹਾਨੂੰ ਇੱਕ ਦੱਸਣਾ, ਔਰ ਕਿਉਂਕਿ ਮੇਰੇ ਦਿਲ 'ਚ ਗੱਲ ਆਈ ਔਰ ਮੈਂ ਤੁਹਾਨੂੰ ਕਹਿ ਦਿੱਤੀ ਆ। ਬਾਕੀ ਤੁਹਾਡੀ ਮਰਜ਼ੀ ਹੈ ਵੀਡੀਓ ਨੂੰ ਲਾਈਕ ਕਰਨਾ ਵਾ ਜਾਂ ਦੇਖਣਾ ਵਾ ਕਿ ਨਹੀਂ ਦੇਖਣਾ ਵਾ, ਤੁਸੀਂ ਇਗਨੋਰ ਵੀ ਮਾਰ ਸਕਦੇ ਆ। ਔਰ ਬਣੇ ਰਹੋ ਮੇਰੇ ਵੀਡੀਓ ਨਾਲ।
ਇਹਨਾਂ ਨੂੰ ਬਹਿ ਲੈਂਦੀ, ਆਪਾਂ ਗੱਫਾ ਛੱਕ ਕੇ ਹੀ ਆਵੇ ਲੰਗਰ ਲੱਭ ਲਾਂਗੇ ਨਾ। ਹਾਂ, ਲੱਭ।
ਸਾਡੀਆਂ ਜ਼ਮੀਨਾਂ ਗਈਆਂ, ਨੌਜਵਾਨ ਨਸ਼ੇ ਨਾਲ ਮਰ ਰਹੇ ਨੇ। ਰਿਹਾ ਕਰੋ, ਰਿਹਾ ਕਰੋ।
ਸਰਦਾਰ ਤਰਸੇਮ ਸਿੰਘ ਜੀ ਚਾਵਲਾ ਸਾਡੇ ਵਿੱਚ ਪਹੁੰਚ ਚੁੱਕੇ ਨੇ। ਇਹਨਾਂ ਦਾ ਇੱਥੇ ਆਉਣ ਤੇ
ਉਹ ਚੀਜ਼ ਨਜ਼ਰ ਆਉਣ ਲੱਗ ਪਈ ਆ ਵੀ ਸਾਡੇ ਦਿਨ ਰਾਤ ਦਿਨੋਂ ਦਿਨ ਰਾਤ ਹੀ ਲੈ ਕੇ ਇਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਟੀਮ ਜਿਹੜੀ ਆ, ਇਹ ਭਾਈ ਅੰਮ੍ਰਿਤ ਖਾਲਸਾ ਦੀ ਜੋ ਵੀ ਜਿਸ ਜਿਸ ਸੇਵਾਦਾਰ ਨੂੰ ਵਿੱਚ ਦਿੱਤੀ ਗਈ ਆ, ਉਹ ਤਮਾਮ ਅਸੀਂ ਮੈਂ ਗੁਰਦਾਸਪੁਰ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ ਜੀ, ਮੇਲਾ ਵੇਖ ਕੇ ਆਪਾਂ ਤੁਰ ਪਏ ਘਰ ਨੂੰ ਔਰ ਗੁਰੂ ਮਹਾਰਾਜ ਦਰਸ਼ਨ ਕਰਕੇ। ਔਰ ਵੇਖੋ ਜੀ ਕਿੰਨੀ ਸੰਗਤ ਆਉਂਦੀ। ਹੁਣ ਪਤਾ ਨਹੀਂ ਇਹ ਜੀ ਸੰਗਤ ਵਾ ਕਿ ਰੈਲੀ ਵਾਲੇ ਆ। ਸੰਗਤ ਵੀ ਹੋਊਗੀ ਜੀ ਵਿੱਚ ਵਿੱਚ, ਪਰ ਰੈਲੀ ਵਾਲੇ ਵੀ ਮੈਨੂੰ ਲੱਗਦੇ ਵੀ ਬੱਸਾਂ ਜਿੱਦਾਂ ਰੈਲੀ ਦੀਆਂ ਆਉਂਦੀਆਂ ਨੇ। ਆਹ ਦੇਖੋ ਜੀ, ਸੰਗਤ ਵਾਲਾ ਟਰੈਕਟਰ ਜਾਂਦਾ ਵਾ। ਔਰ ਪਤਾ ਨਹੀਂ ਜੀ ਲੋਕਾਂ ਨੂੰ ਕਿਉਂ ਲੋਕੀ ਰਾਜਨੀਤੀ ਜ਼ਿਆਦਾ ਘੁਸ ਜਾਂਦੇ ਆ ਔਰ ਮਹਾਰਾਜ ਨੂੰ ਵੀ ਭੁੱਲ ਜਾਂਦੇ। ਦੱਸੋ ਜੀ, ਗੁਰੂ ਘਰ ਆਏ ਆ ਤੁਸੀਂ ਤੇ ਗੁਰੂ ਘਰ ਹੀ ਜਾਓ, ਨਾ ਕਿ ਤੁਸੀਂ ਪੰਡਾਲਾਂ 'ਚ ਬੈਠੇ ਹੋਏ ਆ। ਮੈਨੂੰ ਸਮਝ ਨਹੀਂ ਆਉਂਦੀ ਬੰਦੇ ਦੀ ਸੋਚ ਕਿੱਦਾਂ ਦੀ ਹੋ ਗਈ ਆ।